ਸਭ ਤੋਂ ਪਹਿਲੇ ਮੈਂ ਜੰਦਰ ਵੈਸਦੀ ਜਨਤਾ ਦਾ ਬਹੁਤ-ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਪ੍ਰਤੀ ਆਪਣਾ ਵਿਸ਼ਵਾਸ ਜਤਾਇਆ ਹੈ ਉਸ ਦੇ ਨਾਲ ਨਾਲ ਮੈਂ ਆਪਣੀ ਹਾਈ ਕਮਾਂਡ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਦਿੱਲੀ ਸਰਕਾਰ ਉਹਦੇ ਨਾਲ ਪੰਜਾਬ ਦੇ ਹਰਮਨ ਪਿਆਰੇ ਨੇਤਾ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਔਰ ਡਾਕਟਰ ਸੰਦੀਪ ਪਾਟਲ ਜੀ ਦਾ ਜਨਰਲ ਸੈਕਟਰੀ ਆਲ ਇੰਡੀਆ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਉਸ ਦੇ ਬਾਅਦ ਸਾਰੀ ਟੀਮ ਨੇ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਮਨਿਸਟਰ ਸਹਿਬਾਨ ਐਮਐਲਏ ਸਹਿਬਾਨ ਔਰ ਚੇਅਰਮੈਨ ਸਹਿਬਾਨ ਸਾਰੇ ਵਲੰਟੀਅਰ ਸਹਿਬਾਨ ਨੇ ਜੁਆਇੰਟਲੀ ਐਜ਼ ਅ ਟੀਮ ਵਰਕ ਕੀਤਾ ਔਰ ਉਸ ਦੇ ਸਦਕਾ ਅੱਜ ਇਤਨਾ ਅੱਛਾ ਰਿਜ਼ਲਟ ਜੋ ਆਇਆ ਹੈ ਇਹ ਮੈਨੂੰ ਲੱਗਦਾ ਹੈ ਕਿ ਜੰਦਰ ਵਸ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੀ ਹੋਇਆ ਹੋਣਾ ਕਿ ਕੋਈ ਉਮੀਦਵਾਰ ਇੰਨੇ ਭਾਰੀ ਬੋਮਨ ਨਾ ਜਿੱਤਿਆ ਹੋਵੇਗਾ ਔਰ ਲੱਗਦਾ ਹੈ ਕਿ ਅੱਗੋਂ ਵੀ ਕੋਈ ਨਹੀਂ ਆ ਵੋਟਾਂ ਦੇ ਨਾਲ ਨਹੀਂ ਜਿੱਤੇਗਾ ਕਿ ਕੁਝ ਪ੍ਰੋਗਰਾਮ ਗਿਆ ਉਤਾਰੀਆਂ ਕਿਉਂਕਿ ਲੋਕਾਂ ਨੇ ਤੁਹਾਨੂੰ ਪਾਰੀ ਫੋਮਰਸ ਨਾਲ ਚਿਤਾਇਆ ਡੂਰਿੰਗ ਇਲੈਕਸ਼ਨ ਦੇਖਣ ਚ ਆਇਆ ਕਿ ਉੱਥੇ ਲੋਕਾਂ ਦੀਆਂ ਜੋ ਮੁੱਢਲੀ ਸਹੂਲਤਾਂ ਨੇ ਚਾਹੇ ਸੀਵਰੇਜ ਪ੍ਰੋਬਲਮ ਹੈ ਬਾਟਰ ਸਪਲਾਈ ਸਟਰੀਟ ਲਾਈਟ ਔਰ ਦੂਸਰੀਆਂ ਜੋ ਸਮੱਸਿਆ ਹਨ ਉਹ ਪਹਿਲ ਦੇ ਆਧਾਰ ਤੇ ਕਿਉਂਕਿ ਆਮ ਕਿਉਂਕਿ ਹਰ ਇਨਸਾਨ ਨੂੰ ਸਭ ਤੋਂ ਪਹਿਲੇ ਮੁੱਢਲੀਆਂ ਲੋੜਾਂ ਪੂਰੀਆਂ ਹੋਣੀਆਂ ਚਾਹੀਦੀਆਂ ਹਨ ਫੈਸਿਲਿਟੀਆਂ ਇਸ ਕਰਕੇ ਜੋ ਹੈ ਸਭ ਤੋਂ ਪਹਿਲੇ ਇਹਨਾਂ 'ਤੇ ਧਿਆਨ ਦਿੱਤਾ ਜਾਵੇਗਾ ਔਰ ਮੇਰੀ ਪ੍ਰਾਇੋਰਟੀ ਵੀ ਇਹ ਹੋਏਗੀ ਕਿ ਅਸੀਂ ਸਾਰੀ ਜਨਤਾ ਨੂੰ ਜੋ ਹੈ ਅੱਛਾ ਭਗਤ ਜੀ ਇਲੈਕਸ਼ਨ ਵੀ ਗੱਲਾਂ ਕੀਤੀਆਂ ਗਈਆਂ ਸੀ ਕਿ ਮੰਤਰੀ ਹੱਕ ਤੇ ਤਿੰਨ ਦਿਨ ਉੱਥੇ ਰਹਿਣਗੇ ਜਲੰਧਰ ਦੀ ਜਿਹੜੀ ਪ੍ਰੋਬਲਮਸ ਉਹ ਪੂਰੀ ਕਰਨੀ ਹੈ ਉਹ ਰਹੀ ਜੀ ਜ਼ਰੂਰੀ ਹੈ ਲਾਜ਼ਮੀ ਹੈ ਕਰਨੀ ਭਗਤ ਜੀ ਕਿਆ ਸਰਾਈਆਂ ਨੇ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ ਕੈਬਨਟ ਮੰਤਰੀ ਬਣਾਇਆ ਜਾ ਰਿਹਾ ਹੈ ਦੇਖੋ ਜੀ ਇਹ ਜੋ ਹੈ ਪਾਰਟੀ ਦਾ ਆਪਣਾ ਡਿਸੀਜਨ ਹੋਏਗਾ ਮੈਂ ਐਜ਼ ਅ ਵਰਕਰ ਕੰਮ ਪਹਿਲੇ ਵੀ ਕੀਤਾ ਹੈ ਔਰ ਲਖਸ਼ਮੀ ਨੜਿਆ ਹੈ ਔਰ ਉਹਦੇ ਬਾਅਦ ਅੱਗੋਂ ਹੀ ਅੱਜ ਦੀ ਡੇਟ ਤੋਂ ਮੈਂ ਆਮ ਆਦਮੀ ਪਾਰਟੀ ਦਾ ਇੱਕ ਡਿਵੋਟੀ ਕਾਰਜਕਰਤਾ ਹਾਂ ਔਰ ਲਗਾਤਾਰੇ ਕੰਮ ਕਰਦਾ ਰਵਾਂਗਾ ਔਰ ਪਾਰਟੀ ਜੋ ਮੈਨੂੰ ਜ਼ਿੰਮੇਵਾਰ ਦੇਗੀ ਮੈਂ ਬਖੂਬੀ ਨਿਭਾਵਾਂਗਾ। ਪ੍ਰਾਇੋਰਟੀਜ਼ ਕੀ ਰਹਿਣਗੀਆਂ ਅਫੀਸ਼ਲ ਤੌਰ ਤੇ ਸੋਚ ਅਕਲੀਆ ਕੀ ਰਹਿਣਗੇ ਪ੍ਰਾਇੋਰਟੀ ਮੈਂ ਪਹਿਲੇ ਕਹਿ ਚੁੱਕਿਆ ਹਾਂ ਕਿ ਜੋ ਮੁਰਦਲੀਆਂ ਲੋੜਾਂ ਹੈਗੀਆਂ ਨੇ ਜਨਤਾ ਦੀਆਂ ਜਿਨ੍ਹਾਂ ਕਰਕੇ ਲੋਕਾਂ ਨੇ ਆਪਣੀਆਂ ਲੋੜਾਂ ਵਾਸਤੇ ਵੋਟ ਪਾਇਆ ਹੈ ਕਿ ਸਾਨੂੰ ਜੋ ਤਕਲੀਫਾਂ ਹਨ ਉਹ ਦੂਰ ਹੋਣਗੀਆਂ ਮੈਂ ਸਭ ਤੋਂ ਪਹਿਲੇ ਉਹ ਦੂਰ ਕਰਾਂਗਾ। ਗਵਰਨਰ ਹਰ ਤੋਂ ਸੁਨੇਹਾ ਹੈ ਜੀ ਹਲੇ ਤੱਕ ਜੀ ਨਹੀਂ ਮੇਰੇ ਕੋਈ ਸੁਨੇਹਾ ਨਹੀਂ ਆਇਆ ਹੈਗਾ ਨਾਲੇ ਮੇਰੇ ਨੂੰ ਕੋਈ ਥੋੜਾ ਸੁਨੇਹਾ ਭੇਜਣਗੇ ਗਵਰਨਰ ਸਾਹਿਬ ਜੀ ਸੀਐਮ ਸਾਹਿਬ ਨਾਲ ਗੱਲਬਾਤ ਹੋਈ ਹੈ ਜੀ ਨਹੀਂ ਸੀਐਮ ਸਾਹਿਬ ਨੇ ਦੇਖੋ ਅੱਜ ਮੈਨੂੰ ਮੈਂ ਉਹਦਾ ਬਹੁਤ-ਬਹੁਤ ਧੰਨਵਾਦ ਕਰਦਾ ਸੀਐਮ ਸਾਹਿਬ ਦਾ ਆਨਰੇਬਲ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਆਪਣੇ ਨਾਲ ਲੈ ਕੇ ਆਏ ਹਨ ਔਰ ਅੱਜ ਹੁਤ ਸਿਖਾਈ ਹੈ ਐਜ਼ ਅ ਐਮਐਲਏ ਉਸ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਨਾਲ-ਨਾਲ ਮੈਂ ਉਹਨਾਂ ਦੇ ਪਰਿਵਾਰ ਦਾ ਵੀ ਬਹੁਤ ਧੰਨਵਾਦੀ ਜਿਨ੍ਹਾਂ ਨੇ ਇਲੈਕਸ਼ਨ ਦੇ ਵਿੱਚ ਸਾਰਾ ਪਰਿਵਾਰ ਨੇ ਦਿਨ ਰਾਤ ਮਿਹਨਤ ਕੀਤੀ ਹੈ ਫਰਸਟ ਟਾਈਮ ਇਨ ਦਾ ਹਿਸਟਰੀ ਆਫ ਪੰਜਾਬ ਸਟੇਟ ਕੋਈ ਮੁੱਖ ਮੰਤਰੀ ਆਪਣੇ ਪਰਿਵਾਰ ਨੂੰ ਲੈ ਕੇ ਆਪਣੀ ਪਾਰਟੀ ਦੇ ਉਮੀਦਵਾਰ ਲਈ ਕੰਮ ਕੀਤਾ ਹੋਇਆ ਥਿਸ ਇਜ਼ ਦਾ ਫਰਸਟ ਟਾਈਮ ਸੋ ਆਮ ਥੈਂਕਫੁਲ ਟੂ ਦਾ ਫੈਮਿਲੀ ਆਲਸੋ